ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਪੀਲੀ ਮੂੰਗੀ ਦੀ ਦਾਲ। ਦਾਲ ਬਣਾਉਣ ਲਈ ਸਭ ਤੋਂ ਪਹਿਲਾਂ ਕੜਾਹੀ ਨੂੰ ਗੈਸ ਤੇ ਰੱਖੋ, ਗਰਮ ਕਰੋ, ਫਿਰ ਉਹਦੇ ਵਿੱਚ ਪਾ ਦਿਓ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਨੂੰ ਗਰਮ ਕਰਕੇ ਫਿਰ ਉਹਦੇ ਵਿੱਚ ਜੀਰਾ ਪਾ ਲਓ। ਫਿਰ ਪਾਤਾ ਪਿਆਜ਼, ਲਸਣ, ਹਰੀਆਂ ਮਿਰਚਾਂ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਓ। ਫਿਰ ਇਹਦੇ ਵਿੱਚ ਪਾ ਦਿਓ ਲੂਣ, ਅਸੀਂ ਕਾਲਾ ਲੂਣ ਵਰਤਦੇ ਹਾਂ। ਫਿਰ ਪਾਓ ਪੀਸਿਆ ਹੋਇਆ ਧਨੀਆ ਪਾਊਡਰ, ਫਿਰ ਹਲਦੀ, ਫਿਰ ਲਾਲ ਮਿਰਚਾਂ ਦਾ ਪਾਊਡਰ। ਸੁੱਕੀ ਮੇਥੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਭੁੰਨ ਲਓ। ਫਿਰ ਇਹਦੇ ਵਿੱਚ ਪਾ ਦਿਓ ਕੱਟੇ ਹੋਏ ਟਮਾਟਰ। ਜਦੋਂ ਤੁਹਾਡਾ ਤੜਕਾ ਚੰਗੀ ਤਰ੍ਹਾਂ ਭੁੱਜ ਜਾਊਗਾ, ਫਿਰ ਉਹ ਤੇਲ ਛੱਡ ਦਿਓ। ਫਿਰ ਇਹਦੇ ਵਿੱਚ ਪੀਲੀ ਮੂੰਗੀ ਦੀ ਦਾਲ ਪਾ ਦਿਓ।